ਉਹ ਗੱਲ ਸੁਣ, ਉਹ ਛੋਟੇ ਵੀਰ, ਆ ਤੁਸੀਂ ਬਣਾ ਲੈ, ਆ ਤੁਸੀਂ ਸਾਡੇ ਤੇ ਉੱਪਰ ਜੋ ਕਰਦੇ ਆ। ਉਹ ਹਟ ਜਾ, ਉਹ ਛੋਟੇ ਵੀਰ, ਇੱਦਾਂ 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 ਹੀ ਬਹਿਸ, ਇੱਦਾਂ ਹੀ ਬਹਿਸ, ਇੱਦਾਂ ਹੀ ਬਹਿਸ ਬਾਜੀ, ਇੱਦਾਂ ਹੀ ਬਹਿਸ ਬਾਜੀ, ਇੱਦਾਂ ਹੀ ਬਹਿਸ ਬਾਜੀ,
ਮਾਰੇ ਚਪੇੜਾਂ
ਇੱਦਾਂ ਹੀ ਬਹਿਸ ਬਾਜੀ ਸਟਾਰਟ ਹੋ ਜਾਂਦੀ ਹੈ।
ਆ ਦੇਖੋ ਭਾਈ, ਆ ਦੇਖੋ, ਇੱਕ ਤਾਂ ਸੁਣੀ ਤੁਸੀਂ ਕਿ ਇੱਕ ਤਾਂ ਚੋਰ, ਦੂਜੀਆਂ ਚਤਰਾਈਆਂ। ਇਹ ਦੀਪਕ ਚੌਹਾਨ ਨਾਲੇ ਦਾ ਲੋਕਾਂ ਨਾਲ ਚੋਰੀ ਕਰ ਗਿਆ, ਠੱਗੀ ਮਾਰ ਗਿਆ, ਨਾਲੇ ਸਾਨੂੰ ਕਹਿੰਦਾ ਆ ਜਾਓ, ਆ ਜਾਓ, ਜਿੱਥੇ ਜੀ ਕਰੇ ਉੱਥੇ ਦੇਖ ਲਿਓ ਜਿੱਥੇ ਜੀ। ਇਹ ਦੀਪਕ ਚੌਹਾਨ ਇੱਕ ਚੋਰ, ਦੂਜੀਆਂ ਚਤਰਾਈਆਂ ਕਰਦਾ ਹੈ।
Bhane sidhu ਨੇ ਕਿਤੋਂ ਪੰਜ ਰੁਪਏ ਵੀ ਲੈ ਕੇ ਹੁਣ ਇੱਥੇ ਗਲ ਕਟਾ ਦੂੰਗਾ ਲੋਕਾਂ ਦੇ ਸਾਹਮਣੇ, ਜਾਂ ਕੋਈ ਮੇਰਾ ਕੋਈ ਬੰਦਾ ਸਾਬਤ ਕਰ ਦਿਓ ਵੀ ਕੋਈ ਵੀ, ਜੇ ਕੋਈ ਮੇਰਾ ਟੀਮ ਦਾ ਬੰਦਾ ਵੀ ਇਸ ਤਰ੍ਹਾਂ ਦੀ ਗੱਲ ਕਰੂਗਾ, ਮੈਂ ਬਰਦਾਸ਼ਤ ਨਹੀਂ ਕਰੂੰਗਾ। ਪਰ ਜਿਹੜੀਆਂ ਉਹ ਦੋ ਦਰਖਾਸਤਾਂ ਨੇ, ਦੇਖਣਾ ਚਾਹੁੰਦਾ ਵੀ ਕਦੋਂ ਉਹਨਾਂ ਤੇ ਕਾਰਵਾਈ ਹੁੰਦੀ ਹੈ ਤੇ ਕਦੋਂ ਉਹਨਾਂ ਨੂੰ ਫੜ ਕੇ ਅੰਦਰ ਸੁੱਟਿਆ ਜਾਂਦਾ। ਮੈਂ ਤਾਂ ਇੱਥੇ ਇੱਥੇ ਰਿਮਾਂਡ ਤੇ ਆਹੀ ਥਾਣੇ ਦੇ ਵਿੱਚ ਮੈਨੂੰ ਰਿਮਾਂਡ ਤੇ ਰੱਖਿਆ ਸੀਗਾ।
ਹਾਂਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜਿਵੇਂ ਆਪਾਂ ਜਾਣਦੇ ਹਾਂ ਕਿ ਠੱਗ ਏਜੰਟਾਂ ਵੱਲੋਂ punjab ਦੇ ਭੋਲੇ ਭਾਲੇ ਲੋਕਾਂ ਤੋਂ ਬਹੁਤ ਸਾਰੇ ਪਿਛਲੇ ਲੰਬੇ ਸਮੇਂ ਤੋਂ ਪੈਸੇ ਲੁੱਟੇ ਜਾ ਰਹੇ ਨੇ। ਇਸ ਮਾਮਲੇ ਸੰਬੰਧੀ bhana sidhu ਵੱਲੋਂ punjab ਦੇ ਬਹੁਤ ਸਾਰੇ ਲੋਕਾਂ ਦੇ ਲੱਖਾਂ ਰੁਪਈਏ ਇਹਨਾਂ ਠੱਗ ਏਜੰਟਾਂ ਤੋਂ ਕਢਵਾ ਕੇ ਦਿੱਤੇ ਗਏ ਨੇ। ਉੱਥੇ ਹੀ ਪਿਛਲੇ ਦਿਨੀ bhana sidhu Mohali ਵਿਖੇ ਪਹੁੰਚੇ, ਜਿੱਥੇ ਠੱਗ ਏਜੰਟਾਂ ਵੱਲੋਂ ਮੋਹਾਲੀ ਦੇ ਲੋਕਾਂ ਦੇ ਬਹੁਤ ਸਾਰੇ ਜੋ ਪੈਸੇ ਲੁੱਟੇ ਹੋਏ ਸੀ, ਉਸ ਮਸਲੇ ਨੂੰ ਲੈ ਕੇ bhana sidhu Mohali ਪਹੁੰਚੇ। ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਉਹ ਗੱਲ ਸੁਣ, ਉਹ ਛੋਟੇ ਵੀਰ, ਆ ਤੁਸੀਂ ਬਣਾ ਲੈ, ਆ ਤੁਸੀਂ ਸਾਡੇ ਤੇ ਉੱਪਰ ਜੋ ਕਰਦੇ ਆ। ਉਹ ਹਟ ਜਾ, ਉਹ ਛੋਟੇ ਵੀਰ, ਇੱਦਾਂ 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 ਹੀ ਬਹਿਸ, ਇੱਦਾਂ ਹੀ ਬਹਿਸ, ਇੱਦਾਂ ਹੀ ਬਹਿਸ ਬਾਜੀ, ਇੱਦਾਂ ਹੀ ਬਹਿਸ ਬਾਜੀ, ਇੱਦਾਂ ਹੀ ਬਹਿਸ ਬਾਜੀ,
ਮਾਰੇ ਚਪੇੜਾਂ
ਇੱਦਾਂ ਹੀ ਬਹਿਸ ਬਾਜੀ ਸਟਾਰਟ ਹੋ ਜਾਂਦੀ ਹੈ।
ਆ ਦੇਖੋ ਭਾਈ, ਆ ਦੇਖੋ, ਇੱਕ ਤਾਂ ਸੁਣੀ ਤੁਸੀਂ ਕਿ ਇੱਕ ਤਾਂ ਚੋਰ, ਦੂਜੀਆਂ ਚਤਰਾਈਆਂ। ਇਹ ਦੀਪਕ ਚੌਹਾਨ ਨਾਲੇ ਦਾ ਲੋਕਾਂ ਨਾਲ ਚੋਰੀ ਕਰ ਗਿਆ, ਠੱਗੀ ਮਾਰ ਗਿਆ, ਨਾਲੇ ਸਾਨੂੰ ਕਹਿੰਦਾ ਆ ਜਾਓ, ਆ ਜਾਓ, ਜਿੱਥੇ ਜੀ ਕਰੇ ਉੱਥੇ ਦੇਖ ਲਿਓ ਜਿੱਥੇ ਜੀ। ਇਹ ਦੀਪਕ ਚੌਹਾਨ ਇੱਕ ਚੋਰ, ਦੂਜੀਆਂ ਚਤਰਾਈਆਂ ਕਰਦਾ ਹੈ। ਇਹ ਮੁੰਡਿਆਂ ਨੂੰ ਧਮਕੀਆਂ ਦਿੰਦਾ ਹੈ। ਜਿਹੜੀਆਂ ਗਾਲਾਂ ਕੱਢੀਆਂ ਐਸਸੀ ਐਸਟੀ ਦੀਆਂ, ਹੁਣੀ ਚਾਹੁੰਦੇ ਮੁਕੱਦਮਾ ਕਰਾਉਣੇ ਇਸ ਤੇ। ਇਹ ਬਾਈ ਹਿਮਾਚਲ ਤੋਂ ਆ ਕੇ, ਹਿਮਾਚਲ ਤੋਂ ਆ ਕੇ punjab ਦੇ ਭੋਲੇ ਭਾਲੇ ਲੋਕਾਂ ਨੂੰ ਠੱਗਦਾ ਇਹ। ਇਹ ਬਦਮਾਸ਼ੀ ਕਰਦਾ ਇੱਥੇ ਪੁਲਿਸ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਬਦਮਾਸ਼ੀ ਕਰਦਾ ਇਹ। ਇਹ ਹਿਮਾਚਲ ਤੋਂ ਆ ਕੇ punjab ਦੇ ਭੋਲੇ ਭਾਲੇ ਲੋਕਾਂ ਨੂੰ ਠੱਗਦਾ ਹੈ। ਠੱਗਣ ਤੋਂ ਬਾਅਦ ਉਹਨਾਂ ਨੂੰ ਐਸਸੀ ਭਾਈਚਾਰੇ ਦੇ ਲੋਕਾਂ ਨੂੰ ਕੱਲ ਗਾਲਾਂ ਕੱਢੀਆਂ ਰਾਹੁਲ ਨੂੰ, ਤੇ ਹੁਣ ਸਾਨੂੰ ਕਹਿੰਦਾ ਆ ਜਾਓ, ਐਵੇਂ ਐਵੇਂ ਕਰਦਾ। ਵੀਡੀਓ ਹੈ। ਹੁਣ ਦੇਖੋ, ਦੇਖਦੇ ਹਾਂ ਪ੍ਰਸ਼ਾਸਨ ਇਹਨਾਂ ਤੇ ਕੀ ਕਾਰਵਾਈ ਕਰਦਾ ਹੈ, ਐਸਸੀ ਭਾਈਚਾਰੇ ਦੀ ਇਹਨਾਂ ਤੇ ਪਰਚਾ ਕੱਟਦਾ ਜਾਂ ਨਹੀਂ ਕੱਟਦਾ। ਨਹੀਂ ਤਾਂ ਭਾਈ ਅਸੀਂ ਅੱਜ ਜਾਣਾ ਸੀ ਪਰ ਨਹੀਂ ਜਾਂਦੇ, ਇੱਥੇ ਹੀ ਆ ਕੱਲ ਵੀ। ਜਿਹੜੇ ਵੀ ਵੀਰ ਹੈ ਵੱਧ ਤੋਂ ਵੱਧ ਆ ਜਾਓ, ਕਿਉਂਕਿ ਜੇ ਅੱਜ ਨਾ ਹੋਇਆ, ਇਹ ਚੋਰਾਂ ਨੂੰ ਨੱਥ ਨਹੀਂ ਪਾਈ ਤਾਂ ਕੱਲ ਬਈ ਫੇਰ ਨਾ ਕਿ ਤੁਹਾਨੂੰ ਨਿਆਂ ਨਹੀਂ ਮਿਲਦਾ। ਅਸੀਂ ਤੁਹਾਡੇ ਕਰਕੇ ਚਾਹੇ ਸਾਨੂੰ ਮੁਕੱਦਮੇ ਲੈਣੇ ਪੈਣ, ਉਹ ਵੀ ਲਵਾਂਗੇ ਬਾਈ। ਬਾਈ bhana sidhu ਵੀ ਅੱਜ ਸ਼ਾਮ ਨੂੰ ਪਹੁੰਚ ਰਿਹਾ, ਪਰ ਆਹ ਜਿਹੜਾ ਚੋਰ ਹੈ ਕਹਿੰਦਾ ਸੀ ਆ ਜਾਓ, ਆ ਜਾਓ, ਧਮਕੀ ਦੇ ਰਿਹਾ, ਪੈਸੇ ਵੀ ਖਾ ਗਿਆ। ਹਿਮਾਚਲ ਤੋਂ ਆ ਕੇ, ਹਿਮਾਚਲ ਤੋਂ ਆ ਕੇ punjab ਵਾਲਿਓ ਲੁੱਟ ਰਿਹਾ ਤੁਹਾਨੂੰ ਹਿਮਾਚਲ ਤੋਂ ਆ ਕੇ। ਜੇ ਤੁਸੀਂ ਤੁਹਾਡੀ ਗੈਰਤ ਨਹੀਂ ਜਗਾਈ ਤਾਂ ਆਉਣ ਵਾਲਾ ਸਮੇਂ ਤੁਹਾਡੇ ਖਾਤਰ ਬਹੁਤ ਭਿਆਨਕ ਹੋਊਗਾ। ਜਿਵੇਂ ਪਹਿਲਾਂ ਬਿਹਾਰ ਵਾਲੇ ਕੁੱਟਦੇ ਇੱਥੇ ਆ ਕੇ ਆਪਾਂ ਨੂੰ, ਉਵੇਂ ਹਿਮਾਚਲ ਵਾਲੇ ਵੀ ਤੁਹਾਡੇ ਤੇ ਹਾਵੀ ਹੋ ਜਾਣਗੇ। ਉਹਦੇ ਜ਼ਿੰਮੇਦਾਰ ਤੁਸੀਂ ਆਪ ਹੋਵੋਗੇ ਜਵਾਨੋ।
Bhane sidhu ਨੇ ਕਿਤੋਂ ਪੰਜ ਰੁਪਏ ਵੀ ਲੈਤੇ ਹੁਣ ਇੱਥੇ ਗਲ ਕਟਾ ਦੂੰਗਾ ਲੋਕਾਂ ਦੇ ਸਾਹਮਣੇ, ਜਾਂ ਕੋਈ ਮੇਰਾ ਕੋਈ ਬੰਦਾ ਸਾਬਤ ਕਰ ਦਿਓ ਵੀ ਕੋਈ ਵੀ, ਜੇ ਕੋਈ ਮੇਰਾ ਟੀਮ ਦਾ ਬੰਦਾ ਵੀ ਇਸ ਤਰ੍ਹਾਂ ਦੀ ਗੱਲ ਕਰੂਗਾ ਮੈਂ ਬਰਦਾਸ਼ਤ ਨਹੀਂ ਕਰੂੰਗਾ। ਪਰ ਜਿਹੜੀਆਂ ਉਹ ਦੋ ਦਰਖਾਸਤਾਂ ਨੇ, ਦੇਖਣਾ ਚਾਹੁੰਦਾ ਵੀ ਕਦੋਂ ਉਹਨਾਂ ਤੇ ਕਾਰਵਾਈ ਹੁੰਦੀ ਹੈ ਤੇ ਕਦੋਂ ਉਹਨਾਂ ਨੂੰ ਫੜ ਕੇ ਅੰਦਰ ਸੁੱਟਿਆ ਜਾਂਦਾ। ਮੈਂ ਤਾਂ ਇੱਥੇ ਇੱਥੇ ਰਿਮਾਂਡ ਤੇ ਆਹੀ ਥਾਣੇ ਦੇ ਵਿੱਚ ਮੈਨੂੰ ਰਿਮਾਂਡ ਤੇ ਰੱਖਿਆ ਸੀਗਾ, ਦੋ ਤਿੰਨ ਚਾਰ ਦਿਨ ਮੈਨੂੰ ਇੱਥੇ ਰਿਮਾਂਡ ਤੇ ਰੱਖਿਆ ਸੀਗਾ। ਤੇ ਪਰ ਹੁਣ ਦੇਖਣਾ ਚਾਹੁੰਦਾ ਵੀ ਉਹ ਏਜੰਟ ਨੂੰ ਕਦੋਂ ਤੁਸੀਂ ਲਿਆਉਣੇ ਹੋ। ਸਾਰੇ ਸਬੂਤ ਦਿੱਤੇ, ਸਾਰੇ ਕੁੜੀ ਨੇ ਇੱਥੇ ਬਿਆਨ ਲਿਖਾਤੇ ਜਿਨ੍ਹਾਂ ਨੇ ਉਹਨਾਂ ਨੂੰ ਠੱਗਿਆ। ਹੋਰ ਮੈਂ ਕਿ ਕੋਈ ਹੋਰ ਕੋਈ ਗੱਲਬਾਤ ਕਰਨਾ ਚਾਹੁੰਦੇ ਹੋ? ਮੈਂ ਇੱਕੋ ਹੀ ਗੱਲ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਸਾਰੇ ਮੇਰੇ ਨੌਜਵਾਨ ਮੇਰੇ ਭਰਾ, ਇਹ ਗੱਲ ਆਪਣੇ ਦਿਮਾਗ ਦੇ ਵਿੱਚ ਬਿਠਾ ਲਿਓ। ਤੁਸੀਂ ਇਸ punjab ਦੀ ਧਰਤੀ ਦੇ ਵਾਰਸ ਹੋ ਆਪਣੇ ਹੱਕਾਂ ਲਈ। ਇਹਨਾਂ ਦੇ ਆ ਕੇ ਇਹਨਾਂ ਦਾ ਗੇਟ ਪੱਟ ਦਿਆ ਕਰੋ, ਉਹਨਾਂ ਦੇ ਕਿਸੇ ਨੂੰ ਉਹਨਾਂ ਨੇ ਪੁੱਲ ਕੇ ਨਹੀਂ ਛੱਡਣਾ। ਜੋ ਤੁਹਾਡੇ ਪੈਸੇ ਨੇ ਕਿ ਤੁਹਾਡੇ ਕੋਲ ਸਬੂਤ ਹੈ, ਦੋ ਦੋ ਤਿੰਨ ਤਿੰਨ ਸਾਲ ਹੋ ਗਏ, ਤੁਸੀਂ ਕਿਉਂ ਚੁੱਪ ਕਰਕੇ ਬਹਿੰਦੇ ਹੋ? ਸਾਡੇ ਹੋਰ ਵੀ punjab ਦੇ ਬਹੁਤ ਸਾਰੇ ਮੁੱਦੇ ਨੇ, ਹੋਰ ਵੀ ਆਪਾਂ ਲੜਾਈਆਂ ਲੜਨੀਆਂ ਨੇ। ਆਵੇਂ ਕਿ ਕੀ ਕਹਿਣਾ ਚਾਹੁੰਦੇ?
ਆਈ ਵੀਰ ਜੀ, ਦੇਖੋ, ਆਪਾਂ ਪਹਿਲਾਂ ਦੇਖਦੇ ਹੁੰਦੇ ਸੀ ਵੀ ਬਾਈ ਭਾਨਾ ਸੰਘਰਸ਼ ਕਰੇ, ਹੁਣ ਆਪਾਂ ਆਪ ਬਾਈ ਭਾਨੇ ਨੇ ਕਿਹਾ ਵੀ ਤੁਸੀਂ ਚੱਲੋ, ਤੁਸੀਂ ਸਿੱਖੋ। ਐਤਕੀ ਆਪਾਂ ਗਏ, ਲਗਭਗ ਅੱਜ ਤੱਕ ਅਠਾਨਵੇਂ ਲੱਖ ਰੁਪਇਆ ਆਪਾਂ ਤਿੰਨ ਦਿਨਾਂ ਚ ਬਾਈ ਵਾਪਸ ਕਰਾਇਆ ਰਿਕਾਰਡ ਲਈ, ਜਿਹਦੇ ਵਿੱਚ ਜਿਹਦੇ ਵਾਪਸ ਕਰਾਇਆ ਬਕਾਇਦਾ ਇਮੀਗ੍ਰੇਸ਼ਨ ਦਾ ਨਾਮ ਹੈ, ਜਿਹੜੇ ਕਲਾਇੰਟ ਉਹਨਾਂ ਦਾ ਨਾਮ ਹੈ। ਤਿੰਨ ਦਿਨਾਂ ਦੇ ਵਿੱਚ ਸਾਰੇ ਨੌਜਵਾਨਾਂ ਨੇ ਮਿਲ ਕੇ ਬਾਈ bhana sidhu ਦੇ ਸਹਿਯੋਗ ਨਾਲ ਅਠਾਨਵੇਂ ਲੱਖ ਰੁਪਏ ਜੇ ਆਪਾਂ ਵਾਪਸ ਕਰਾ ਸਕਦੇ ਹਾਂ ਤਾਂ ਅਠਾਨਵੇਂ ਕਰੋੜ ਰੁਪਏ ਵੀ ਵਾਪਸ ਕਰਾ ਸਕਦੇ ਹਾਂ। ਪਰ ਉਹਦੇ ਲਈ ਜਿਹੜੇ ਆਮ ਘਰਾਂ ਦੇ ਆਪਾਂ ਲੋਕ ਆ, ਆਪਾਂ ਨੂੰ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ ਸਮਾਜਿਕ ਹਿੱਤਾਂ ਨੂੰ ਧਿਆਨ ਚ ਰੱਖਦੇ ਬਈ ਇਹ ਲੜਾਈ ਦੇ ਵਿੱਚ ਸਹਿਯੋਗ ਕਰਨਾ ਪਊਗਾ, ਤਾਂ ਜੋ ਲੋਕ ਜੇ ਜਵਾਨੀ ਹੈ ਆਪਣੇ ਆਪ ਨੂੰ ਠੱਗਾ ਮਹਿਸੂਸ ਕਰਦੀ ਤੇ ਬਾਅਦ ਚ ਜਦੋਂ ਠੱਗੀ ਮਾਰੀ ਜਾਂਦੀ ਹੈ, ਇੱਕ ਨੌਜਵਾਨ ਹੀ ਨਹੀਂ ਪੂਰਾ ਪਰਿਵਾਰ ਜਦੋਂ ਆਰਥਿਕ ਪੱਖੋਂ ਕਮਜ਼ੋਰ ਹੋ ਜਾਂਦਾ ਤਾਂ ਉਹ ਆਤਮ ਹੱਤਿਆ ਕਰਨ ਤੇ ਮਜਬੂਰ ਹੁੰਦੇ ਆ। ਜਿਵੇਂ ਵੀਰ ਨੇ ਦੱਸਿਆ ਕਿ ਜੇ ਕੋਈ ਤਸਕਰ ਹੈ ਜਾਂ ਕੋਈ ਸਟੋਰੀ ਹੈ, ਉਹਨਾਂ ਤੇ ਪੁਲਿਸ ਮੁਲਾਜ਼ਮ ਕਾਰਵਾਈ ਕਰ ਦਿੰਦੇ, ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੇ। ਇਹਨਾਂ ਦੇ ਸਾਹਮਣੇ ਮੰਨੋ ਪੁਲਿਸ ਆਪਣੇ ਆਪ ਨੂੰ ਮਜਬੂਰ ਜਾਂ ਮਹਿਸੂਸ ਕਰਦੀ ਹੈ, ਕਿਉਂਕਿ ਮੰਨਦੇ ਜਦੋਂ ਪੁਲਿਸ ਪ੍ਰਸ਼ਾਸਨ ਕੋਲੇ ਆਉਣੇ ਆ ਉਦੋਂ ਇਹ ਚੋਰਾਂ ਕੋਲੇ ਬਹੁਤ ਜ਼ਿਆਦਾ ਪੈਸੇ ਆਏ ਹੁੰਦੇ ਤੇ ਉਹ ਲੋਕਾਂ ਨੂੰ ਚੈਲੰਜ ਕਰਕੇ ਕੋਰਟ ਲੈ ਜਾਂਦੇ। ਕੋਰਟ ਪ੍ਰੋਸੈਸ ਲੰਬੀ ਹੋਣ ਦੇ ਕਾਰਨ ਆਮ ਲੋਕ ਉੱਥੇ ਲੜਾਈ ਲੜਨ ਵਿੱਚ ਸਫਲ ਨਹੀਂ ਹੁੰਦੇ। ਤਾਂ ਕਰਕੇ ਨੌਜਵਾਨੋ, ਤੁਹਾਨੂੰ ਹੋਰ ਜ਼ਿਆਦਾ ਜਾਗਰੂਕ ਹੋਣਾ ਪਊਗਾ ਤੇ ਇਸ ਲੜਾਈ ਦੇ ਵਿੱਚ ਇਸ ਮੁਹਿੰਮ ਨੂੰ ਜ਼ਿਆਦਾ ਤੋਂ ਜ਼ਿਆਦਾ ਘਰਾਂ ਤੱਕ, ਢਾਣੀਆਂ ਤੱਕ ਲਿਜਾ ਕੇ ਇਸ ਨੂੰ ਮਜ਼ਬੂਤ ਕਰਨੀ ਹੋਊਗੀ, ਤਾਂ ਜੋ ਆਉਣ ਵਾਲੇ ਸਮੇਂ 'ਚ ਜੋ ਇਹ ਚੋਰ ਨੇ, ਜੋ ਏਜੰਟ ਮਾਫੀਆ, ਇਸ ਦੀ ਆਪਾਂ ਐਸੀ ਤੈਸੀ ਕਰ ਸਕੀਏ।
ਅਗਲੀ ਗੱਲ ਇੱਕੋ ਹੀ ਹੋਰ ਮੇਰੀ ਰਹਿ ਗਈ ਜਿਹੜੀ ਕਿ ਗੱਲ ਮੈਂ ਕਰਨੀ ਸੀਗੀ ਵੀ ਅਸੀਂ ਬਾਰ-ਬਾਰ ਇਹੀ ਗੱਲ ਪ੍ਰਸ਼ਾਸਨ ਨੂੰ ਕਹੀ ਆ ਵੀ ਜਦੋਂ ਪਤਾ ਇਹਨਾਂ ਨੇ ਇੱਕ ਤੇ ਐਫ ਆਰ ਆਈ ਹੋ ਗਈ, ਪਤਾ ਵੀ ਠੱਗੀ ਮਾਰ ਲਈ, ਫਿਰ ਇਹਨਾਂ ਨੇ ਦਫ਼ਤਰ ਬੰਦ ਕਿਉਂ ਨਹੀਂ ਕਰਦੇ, ਜਿੰਦਾ ਕਿਉਂ ਨਹੀਂ ਲਾਉਂਦੇ? ਜਿਵੇਂ ਕਿ ਹੁਣ ਕਿੰਨੇ ਸ਼ਹਿਰਾਂ ਦੇ ਵਿੱਚ ਆਪਾਂ ਲਵਾਏ ਵੀ ਨੇ। ਆਹ ਰਿਲਾਕਸ ਗਰੁੱਪ ਆ, ਅੰਦਰ ਮੈਂ ਦੇਖ ਕੇ ਆਇਆ ਤੇ ਉਹਦੇ ਉੱਪਰ ਹੋਰ ਉਹਦੇ ਐਫ ਆਰ ਆਈਆਂ ਹੋਈਆਂ ਪਈਆਂ ਨੇਗੀਆਂ। ਉਹ ਅਸੀਂ ਜਦੋਂ ਇੱਥੇ ਧਰਨਾ ਉੱਥੇ ਲਾਇਆ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ, ਉਦੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ। ਇਸ ਕਰਕੇ ਇਹਨਾਂ ਦੀ ਸਾਰੀ ਪ੍ਰਾਪਰਟੀ ਸਾਰਾ ਕੁਝ ਅਟੈਚ ਕਰਕੇ ਇਹਨਾਂ ਦੇ ਲੋਕਾਂ ਨੇ ਪੈਸੇ ਦਵਾਏ ਜਾਣ। ਇਹ ਜਿਹੜਾ ਗੰਦ ਆ punjab ਦੇ ਵਿੱਚ ਪਿਆ, ਇਹਨੂੰ ਸਾਫ਼ ਕਰਨਾ ਬੜਾ ਜ਼ਰੂਰੀ ਹੈ। ਨੌਜਵਾਨਾਂ ਦੇ ਜਿਹੜੇ ਹੋ ਰਿਹਾ ਧੱਕਾ ਤੇ ਪ੍ਰਵਾਸ ਨੂੰ ਰੋਕਣਾ ਬੜਾ ਜ਼ਰੂਰੀ ਹੈ। ਮੈਂ ਇਹੀ ਨੌਜਵਾਨਾਂ ਨੂੰ ਬੇਨਤੀ ਕਰਦਾ, ਸਾਰੇ ਨੌਜਵਾਨਾਂ ਨੂੰ ਮੇਰੀ ਲਾਸਟ ਤੇ ਅਪੀਲ ਹੈ ਤੇ ਮੇਰੀ ਬੇਨਤੀ ਹੈ, ਭਰਾਵੋ punjab ਵਰਗੀ ਧਰਤੀ ਕਿਤੇ ਨਹੀਂ ਹੈਗੀ। ਆਓ ਇਸ ਧਰਤੀ ਦੇ ਉੱਪਰ ਦੇ ਕੇ ਇੱਥੇ ਆਪੋ ਆਪਣੇ ਕੰਮ ਕਰੀਏ। ਚਲੋ ਠੀਕ ਹੈ, ਇਹਨਾਂ ਦੀਆਂ ਮਸ਼ਹੂਰੀਆਂ ਨੇ, ਲੀਡਰਾਂ ਨੇ, ਕਲਾਕਾਰਾਂ ਨੇ ਵੱਡੀਆਂ ਵੱਡੀਆਂ ਮਸ਼ਹੂਰੀਆਂ ਕਰਕੇ ਤੁਹਾਡਾ ਦਿਮਾਗ ਉਧਰ ਨੂੰ ਵਾਸ ਕਰਤਾ, ਤੁਸੀਂ ਫਸ ਗਏ। ਪਰ ਹੁਣ ਮੇਰੀ ਬੇਨਤੀ ਹੈ, ਅਨੇਕਾਂ ਘਰੇ ਮੇਰੇ ਕੋਲ ਤਿੰਨ ਡਾਇਰੀਆਂ ਭਰੀਆਂ ਪਈਆਂ ਨੇਗੀਆਂ, ਹੁਣ ਤਾਂ ਮੈਂ ਲਿਖਣੋਂ ਹੀ ਹਟ ਗਿਆ। ਤਿੰਨ ਡਾਇਰੀਆਂ ਦੇ ਉੱਪਰ ਅਨੇਕਾਂ ਨੌਜਵਾਨਾਂ ਦੇ ਪੈਸੇ ਵਾਪਸ ਅੱਜ ਤੱਕ ਕਰਵਾਏ ਨੇ। ਪਰ ਮੇਰੀ ਬੇਨਤੀ ਹੈ ਵੀ ਕਈ ਵਾਰੀ ਅਸੀਂ ਪੈਸੇ ਕਢਾਉਣਾ ਜਵਾ ਕੇ ਦੂਜੇ ਦੇ ਫੇਰ ਠੱਗ ਜਾਂਦੇ ਨੇਗੇ। ਇੱਥੇ punjab ਦੇ ਵਿੱਚ ਰਹਿ ਕੇ ਆਪਣਾ ਕੰਮ ਕਰੀਏ, ਕੋਈ ਖੇਤੀਬਾੜੀ ਦਾ ਕੰਮ ਕਰੀਏ, ਕੋਈ ਦੁੱਧ ਦਾ ਕੰਮ ਕਰੀਏ, ਕੋਈ ਹੋਰ ਕੰਮ ਕਰੀਏ। ਜਿਹੜੇ ਅਸੀਂ ਘਰ-ਬਾਰ ਵੇਚ ਕੇ ਲੋਨ ਕਰਾ ਕੇ ਚਾਰ ਚਾਰ ਪੰਜ ਪੰਜ ਲੱਖ ਰੁਪਏ ਇਹਨਾਂ ਨੂੰ ਦਿੰਦੇ ਆ, ਵੀਹ ਵੀਹ ਤੀਹ ਤੀਹ ਲੱਖ ਰੁਪਏ ਇਹਨਾਂ ਨੂੰ ਦਿੰਦੇ ਆ, ਆਪਾਂ ਉਸ ਵੀਹ ਵੀਹ ਤੀਹ ਤੀਹ ਲੱਖ ਰੁਪਏ ਇੱਧਰ ਕੰਮ ਚਲਾ ਲਈਏ। ਜਿਹੜੇ ਅਸੀਂ ਪੈਸੇ ਮੁੜਵਾਏ ਉਹਨਾਂ ਦਾ ਕੰਮ ਚਲਾ ਲਈਏ। ਜਾ ਕੇ ਸਾਰੀਆਂ ਕੰਟਰੀਆਂ ਵਿੱਚ ਦੇਖ ਲਓ ਕਿਵੇਂ ਉੱਥੇ ਜਾ ਕੇ ਧੱਜੀਆਂ ਉੱਡ ਰਹੀਆਂ ਨੇ, ਕਿਵੇਂ ਨੌਜਵਾਨ ਉੱਥੇ ਜਾ ਕੇ ਡਿਪਰੈਸ਼ਨ ਦਾ ਸ਼ਿਕਾਰ ਹੋਏ ਨੇ ਹੋ ਰਹੇ ਨੇ, ਕੀ ਕੁਛ ਉੱਥੇ ਤੁਹਾਡੇ ਨੌਜਵਾਨਾਂ ਨਾਲ ਹੋ ਰਿਹਾ। ਇਹਨਾਂ ਨੇ ਠੱਗਾਂ ਨੇ ਤੁਹਾਨੂੰ ਸੱਚ ਨਹੀਂ ਦੱਸਣਾ, ਇਹਨਾਂ ਨੇ ਤਾਂ ਪੈਸਾ ਕਮਾਉਣਾ। ਇਹਨਾਂ ਦੇ ਜਵਾਕ ਮਹਿੰਗੇ ਸਕੂਲਾਂ 'ਚ ਪੜ੍ਹਦੇ ਨੇ, ਘਰਾਂ ਵਾਲਿਆਂ ਨਾਲ ਇਹਨਾਂ ਦੇ ਬਾਉਂਸਰ ਨੇਗੇ, ਇਹਨਾਂ ਦੇ ਜਵਾਕਾਂ ਨਾਲ ਬਾਉਂਸਰ ਜਾਂਦੇ ਨੇਗੇ। ਇਹ ਤਾਂ ਠੱਗ ਨੇ ਸਾਰੇ। ਜਿੱਥੇ ਏਜੰਟ ਕੋਈ ਵੀ punjab ਦੇ ਵਿੱਚ ਭਲਾ ਮਾਨਸ ਨਹੀਂ, ਟੋਟਲ ਦੇ ਟੋਟਲ ਇਹ ਏਜੰਟ ਠੱਗ ਨੇ। ਇਸ ਕਰਕੇ ਤੁਹਾਨੂੰ ਇਹਨਾਂ ਨੇ ਫਸਾਉਣਾ ਤੇ ਤੁਹਾਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਵੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਵੀ ਥੋੜਾ ਜਾਗਰੂਕ ਹੋ। ਅੱਜ ਸਾਢੇ ਤਿੰਨ ਸਾਲ ਹੋ ਗਏ ਇਸ, ਇਸ ਚੀਜ਼ ਤੇ ਆਪਾਂ ਨੂੰ ਲੜਾਈ ਲੜਦਿਆਂ ਨੂੰ। ਨਹੀਂ ਇਹਨਾਂ ਨੇ ਏਜੰਟਾਂ ਨੇ ਅੱਜ ਤੱਕ ਕੀ ਕਰਿਆ? ਕਿਸ ਨੂੰ ਜੇ ਕੋਈ ਕੋਈ ਵੀ ਆਗੂ ਆਇਆ, ਕੋਈ ਜਥੇਬੰਦੀ ਦਾ ਬੰਦਾ ਆਇਆ, ਕਿਸੇ ਨੂੰ ਲੱਖ ਦਿੱਤਾ, ਕਿਸੇ ਨੂੰ ਪੰਜਾਹ ਹਜ਼ਾਰ ਦਿੱਤਾ, ਇਹਨਾਂ ਨੇ ਚੁੱਪ ਕਰਾ ਲਿਆ ਸੀਗਾ। ਸਾਢੇ ਤਿੰਨ ਸਾਲ ਹੋ ਗਏ ਬੋਲਦਿਆਂ ਨੂੰ, ਕੋਈ ਵੀ ਏਜੰਟ ਆ ਕੇ ਇੱਥੇ ਪਬਲਿਕ 'ਚ ਸਾਬਤ ਕਰਦੇ ਸੀ, ਕਿਸੇ ਦਾ ਕੋਈ ਬੰਦਾ ਸਾਬਤ ਕਰਦੇ ਜਿਹੜਾ ਨੌਜਵਾਨ ਕਿ ਅਸੀਂ ਪੈਸੇ ਇੱਕ ਵੀ ਪੰਜ ਰੁਪਏ ਵੀ ਕੋਈ ਸਾਬਤ ਕਰਦੇ, ਲੋਕਾਂ ਨੇ ਕਚਹਿਰੀ 'ਚ ਖੜਾ ਕੇ ਗਲ ਵੱਢ ਦਾਂਗੇ, ਗਲ ਵੱਢ ਦੇਣ ਸਾਡਾ। ਇਸ ਕਰਕੇ ਅਸੀਂ ਇਹ ਲੜਾਈ ਜਿਹੜੀ ਲੜੀ ਆ, ਇਹੀ ਤੁਹਾਨੂੰ ਮੈਂ ਬੇਨਤੀ ਕਰਦਾ ਭਰਾਵੋ, ਹੁਣ ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਪੈਣਾ ਤੇ ਇਹਨਾਂ ਤੋਂ ਕਿਵੇਂ ਆਪਾਂ ਬਚਾਉਣਾ, punjab ਨੂੰ ਕਿਵੇਂ ਬਚਾਉਣਾ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ punjab ਦੀਆਂ ਜਿਹੜੀਆਂ ਹੋਰ ਲੜਾਈਆਂ ਲੜਨੀਆਂ ਨੇ, ਪਾਣੀਆਂ ਦੀ ਲੜਾਈ, ਧਰਤੀ ਮਾਂ ਦੀ ਲੜਾਈ, ਬੋਲੀ ਦੀ ਲੜਾਈ, ਸਾਡੀ ਸਿੱਖਿਆ ਦੀ ਲੜਾਈ, ਬਹੁਤ ਸਾਰੀਆਂ ਜਿਹੜੇ ਸਾਡੇ ਹੱਕਾਂ ਦੀ ਲੜਾਈਆਂ ਨੇ ਉਹ ਲੜਨੀਆਂ ਨੇ। ਇਸ punjab ਦੀ ਧਰਤੀ ਨੂੰ ਆਪਾਂ ਵਿਹਲਾ ਨਾ ਕਰੀਏ, ਇਹਨਾਂ ਦੇ ਆਪਾਂ ਝਾਂਸੇ ਦੇ ਵਿੱਚ ਨਾ ਆਈਏ। ਇੰਨੇ ਤੁਹਾਡੇ ਨਾਲ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਚਾਲੀ ਗਿਆ ਹੋਇਆ, ਇੱਕ ਚਾਲੀ ਦੇ ਵਿੱਚੋਂ ਸੱਠ ਹਜ਼ਾਰ ਰੁਪਇਆ ਖਰਚ, ਸੱਠ ਹਜ਼ਾਰ ਰੁਪਇਆ ਤੈਨੂੰ ਕਰਜ਼ੇ ਲਈ ਕੱਟਦਾ ਅਨਮੋਲ, ਥੋੜਾ ਯਾਰ ਸੱਠ ਹਜ਼ਾਰ ਰੁਪਇਆ ਯਾਰ। ਰਿਟਰਨ ਦਾ ਯਾਰ ਜਿਵੇਂ ਮਰਜ਼ੀ ਗਰੀਬਾਂ ਨੂੰ ਕਰਾਈ ਚੱਲ, ਹੱਥ ਦਾ ਜਿਵੇਂ ਮਰਜ਼ੀ ਵੱਢੀ ਚਲੋ, ਗਰੀਬਾਂ ਦੇ ਤਾਂ ਜਿਵੇਂ ਮਰਜ਼ੀ ਐਂ ਕਰ ਉਹੀ ਲੈ ਲਓਗਾ ਦਾਹ ਲੈ ਕੇ ਉਹੀ ਹੱਥ ਵੱਢੀ ਚਲੋ, ਇਹ ਤਾਂ ਹੱਥ ਵੱਢਣ ਵਾਲੀ ਗੱਲ ਹੈ। ਜਿਵੇਂ ਆਪਣੇ ਤੂੰ ਮੇਰੀ ਗੱਲ ਹੁਣ ਲਿਖਾ ਦੇਣਾ, ਜੋ ਮਰਜ਼ੀ ਗਰੀਬਾਂ ਨੂੰ ਲਿਖਾਈ ਚੱਲ ਯਾਰ।
ਗਿਆਰਾਂ ਫੇਸ।
ਯਾਰ ਤੂੰ ਆਪ ਹੀ ਹਿਸਾਬ ਲਾ ਕੇ ਦੇਖ ਲੈ ਵੀ ਤੂੰ ਆਪ ਹੀ ਇਮਾਨਦਾਰੀ ਨਾਲ ਮੇਰੀ ਗੱਲ ਸੁਣ, ਇੱਕ ਲੱਖ ਚਾਲੀ ਹਜ਼ਾਰ ਰੁਪਏ ਤੇਰੇ ਕੋਲੇ ਆਇਆ, ਇੱਕ ਲੱਖ ਚਾਲੀ ਹਜ਼ਾਰ ਰੁਪਏ ਤੇਰੇ ਕੋਲੇ ਆਇਆ, ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚੋਂ ਤੈਨੂੰ ਅਸੀਂ ਫੇਰ ਵੀ ਕਹੀ ਜਾਂਦੇ ਵੀ ਸੱਠ ਕੱਟ ਲਾ, ਅੱਸੀ ਹਜ਼ਾਰ ਰੁਪਏ ਵਾਪਸ ਕਰ ਦੇ ਯਾਰ। ਤੇਰੇ ਖਰਚੇ ਹੁਣ ਸੱਠ ਹਜ਼ਾਰ ਰੁਪਏ ਤੇਰੇ ਖਰਚੇ ਘਟਾ ਦੇ, ਥੋੜੇ ਨੇ ਯਾਰ। ਅੱਜ ਕਿੰਨੀ ਤਰੀਕ ਬਣਦੀ ਆ? ਅੱਜ ਅੱਜ ਤਰੀਕ ਕਿੰਨੀ ਹੈ?
ਤਿੰਨ
ਤਿੰਨ ਤਰੀਕ ਹੈ। ਆ ਵੀਡੀਓ ਬਣਾ, ਰਿਕਾਰਡਿੰਗ ਕਰ। ਆਪਾਂ ਇਹਨੂੰ ਦੇਤੀ ਤਿੰਨ ਹੋ ਗਈ, ਆਪਾਂ ਗਿਆਰਾਂ ਤਰੀਕ ਤੱਕ ਇਹਨੂੰ ਟਾਈਮ ਦਿੱਤਾ, ਹਫਤਾ ਕਹਿੰਦਾ ਇਹਨੂੰ ਗਿਆਰਾਂ ਤਰੀਕ ਤੱਕ ਇਹਨੂੰ ਟਾਈਮ ਦਿੱਤਾ, ਰਿਕਾਰਡਿੰਗ ਕਰ ਲੈ ਦੀ, ਮੈਨੂੰ ਆ ਕੇ
ਦਸ।
ਤੇ ਦੂਜੀ ਗੱਲ ਭਾਈ, ਜਿਹੜੀ ਇਹਨਾਂ ਨੇ ਇੰਸ਼ੋਰੈਂਸ ਕਰਵਾਈ ਹੈ ਨਾ, ਫੇਕ
ਸੁਣਾਉਣੀ ਆ।
ਇੱਕ ਇਹਨੇ ਇੰਸ਼ੋਰੈਂਸ ਉਹ ਫੇਕ ਕੇ ਚੈੱਕ ਕਰਾਇਓ, ਤੀਹ ਹਜ਼ਾਰ ਰੁਪਏ ਨਜਾਇਜ਼ ਕੱਟ ਰਹੇ।
ਇੰਸ਼ੋਰੈਂਸ ਹੈ, ਮੈਂ ਤੁਹਾਨੂੰ ਚੈੱਕ ਕਰਵਾਉਣਾ।
ਉਹਦਾ ਕੋਈ ਨਹੀਂ ਕੱਟਣਾ ਉਹਦਾ, ਠੀਕ ਆ ਨਾ ਗੱਲ? ਜੇ ਕੱਟਣਾ ਦਾ ਵੱਧ ਤੋਂ ਵੱਧ ਦਸ ਕੱਟ ਲਾ ਉਹਦਾ, ਠੀਕ ਆ ਨਾ ਗੱਲ? ਵੀਹ ਹਜ਼ਾਰ ਰੁਪਏ ਉਹਨੂੰ ਕਰ ਦੇ, ਅੱਸੀ ਹਜ਼ਾਰ ਰੁਪਏ ਪਾ।
ਅੱਸੀ ਹਜ਼ਾਰ ਰੁਪਏ ਪਾ ਬਈ ਇਹਨਾਂ ਨੂੰ।
ਭਾਈ, ਮੇਰਾ ਫਾਈਲ ਦਾ ਪੁੱਛੋ, ਪੈਸੇ ਵਾਪਸ ਕਰੂਗਾ?
ਹਾਂ ਬਈ ਬੋਲੋ।
ਹੈਲੋ,
ਹੈਲੋ,
ਹਾਂਜੀ। ਤੇ ਦੋ ਬੰਦੇ ਨੇਗੇ ਇਹਨਾਂ ਦੇ, ਦੋ ਬੰਦਿਆਂ ਦੇ ਪੈਸੇ ਨੇਗੇ ਤੇਰੇ ਕੰਨੀ, ਠੀਕ ਹੈ?
ਹਾਂਜੀ ਬਈ ਅਨਮੋਲ। ਹੈਲੋ
ਤੇ ਦੋਨਾਂ ਬੰਦਿਆਂ ਦੇ ਪੈਸੇ ਨਾ ਆਪਣਾ ਤੇ ਕਿੰਨੇ ਤੈਨੂੰ ਕਦੋਂ ਕਿਹਾ?
ਭਾਈ, ਬੋਲੋ ਯਾਰ ਕਿ ਨਹੀਂ ਬੋਲਦੇ ਤੁਸੀਂ? ਆ ਬਾਈ ਭਾਨੇ ਨੇ ਕਿ ਦਸ ਹਜ਼ਾਰ ਕੱਢ ਲਓ ਚਾਹੇ ਇੰਸ਼ੋਰੈਂਸ ਦਾ, ਅੱਸੀ ਹਜ਼ਾਰ ਰੁਪਏ
ਤੈਨੂੰ ਸੋਮਵਾਰ ਕਿਹਾ, ਤੈਨੂੰ ਕਦੋਂ ਕਿਹਾ?
ਹਾਂਜੀ, ਮੈਂ ਮੈਨੂੰ ਦੱਸੇ ਨਹੀਂ, ਦਸੰਬਰ ਦਾ ਲੱਗਿਆ
ਪਾਓ ਇਹਨਾਂ ਨੂੰ ਗਿਆਰਾਂ ਤਰੀਕ ਤੱਕ।
ਦੱਸ ਬਾਈ, ਇਹਦਾ ਇਹਦੀ ਇਹਦੀ ਫਾਈਲ ਵਾਪਸ ਕਰਕੇ ਤੇ ਪੈਸੇ ਵਾਪਸ ਕਰ ਇਹਦੇ ਵੀ ਜਿਹੜੇ ਮੁੰਡੇ ਦੇ ਫਾਈਲ ਹੈ।
ਹੋਇਆ ਮੈਂ।
ਮੈਂ ਤੈਨੂੰ ਗੱਲ ਦੱਸਾਂ ਇੱਕ ਬਾਈ ਬਣ ਕੇ, ਅਸੀਂ ਹਰ ਇੱਕ ਬੰਦੇ ਨਾਲ, ਇੱਕ ਮਿੰਟ ਅਨਮੋਲ, ਅਨਮੋਲ ਮੈਂ ਤੈਨੂੰ ਇੱਕ ਗੱਲ ਦੱਸਦਾ, ਮੇਰੀ ਧਿਆਨ ਨਾਲ ਗੱਲ ਸੁਣ ਲੈ। ਐਗਰੀਮੈਂਟ ਜਿਹੜੇ ਤੁਸੀਂ ਕਰ ਰਹੇ ਹੋ ਨਾ, ਇਹ ਥੋੜਾ ਜਿਹਾ ਤਾਂ ਆਪ ਵੀ ਤਾਂ ਦੇਖ ਲਿਆ ਕਰੋ। ਐਡੇ ਕਿੱਡੇ ਤੁਹਾਨੂੰ ਜਹਾਜ਼ਾਂ ਦੀਆਂ ਬਾਰੀਆਂ ਦਿਖਦੀਆਂ ਨੇਗੀਆਂ,
ਆਏ ਤਾਂ ਉਹ ਸੀ ਉਸ ਨਾਲ
ਐਡਾ ਕਿੱਡਾ ਕਿ ਜਹਾਜ਼, ਮਾੜਾ ਜਿਹਾ ਥੋੜਾ ਜਿਹਾ ਆਪਾਂ ਨੂੰ ਇਸ ਚੀਜ਼ ਤੇ ਅਵੇਅਰ ਹੋਣ ਦੀ ਜ਼ਰੂਰਤ ਹੈ। ਇਹ ਕੀ ਆਪਣੇ ਨਾਲ ਕਰਦੇ ਨੇਗੇ? ਬੈਠੋ, ਅੱਜ ਖੜ ਜਾਓ ਬਾਈ।
ਇਹਨਾਂ ਦਾ ਚਾਰ ਲੱਖ ਸੀ, ਇਹਨਾਂ ਤੋਂ ਹਰੇ ਕਾਗਜ਼ ਦੋ ਚ ਕਰਾ ਲਓ।
ਇਹ ਆਪਣੇ ਨਾਲ ਕੀ ਕਰਦੇ ਨੇ? ਧਿਆਨ ਨਾਲ ਮੇਰੀ ਗੱਲ ਸੁਣ ਲਓ ਪਹਿਲਾਂ, ਦੋ ਤਿੰਨ ਗੱਲਾਂ ਮੇਰੇ ਧਿਆਨ ਨਾਲ ਸੁਣ ਲਓ ਜਿਹੜੀ ਸੁਣਨ ਵਾਲੀ ਗੱਲ ਹੈ। ਇਹ ਆਪਣੇ ਨਾਲ ਕੀ ਕਰਦੇ ਨੇਗੇ, ਇਹਨਾਂ ਨੂੰ ਸਭ ਨੂੰ ਪਤਾ ਹੈ। ਫਾਈਲ ਇਹਨਾਂ ਨੇ ਕੋਈ ਨਹੀਂ ਲਾਉਣੀ ਹੁੰਦੀ, ਇਹਨਾਂ ਨੇ ਹੀ ਕਰਨਾ ਹੁੰਦਾ। ਦੋ ਲੱਖ ਰੁਪਇਆ ਲੈ ਲਿਆ, ਐਗਰੀਮੈਂਟ ਕਰਾ ਲਿਆ, ਵਿੱਚੋਂ ਜਦੋਂ ਆਪਣੇ ਵਰਗੇ ਰੌਲਾ ਪਾਉਂਦੇ ਨੇਗੇ ਫਿਰ ਡੇਢ ਲੱਖ ਮੋੜਤਾ, ਲੱਖ ਮੋੜਤਾ, ਐਂ ਪੰਜਾਹ ਪੰਜਾਹ ਲੱਖ ਲੱਖ ਰੁਪਇਆ ਇੱਕ ਇੱਕ ਫਾਈਲ ਮਗਰ ਤਾਂ ਐਂ ਖਾਈ ਜਾਂਦੇ ਨੇਗੇ। ਕੋਈ ਕੰਮ ਨਹੀਂ ਕਰਦੇ, ਕੁਝ ਹੋਰ ਨਹੀਂ ਕਰਦੇ। ਥੋੜਾ ਜਿਹਾ ਸਾਨੂੰ ਵੀ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ। ਸਾਨੂੰ ਸਵਾ ਤਿੰਨ ਸਾਲ ਹੋ ਚੱਲੇ ਨੇ ਇਸ ਮੁੱਦੇ ਤੇ ਲੜਦਿਆਂ ਨੂੰ, ਸਵਾ ਤਿੰਨ ਸਾਲ, ਸਾਢੇ ਤਿੰਨ ਸਾਲ ਸਾਨੂੰ ਇਸ ਮੁੱਦੇ ਤੇ ਲੜਦਿਆਂ ਨੂੰ ਹੋ ਗਏ। ਸਾਡੇ ਆਹ ਸਿਆਲ ਤੋਂ ਲੈ ਕੇ ਤਿੰਨ ਸਾਲ ਹੋ ਗਏ ਜੀ, ਆ ਹੁਣ ਅਪ੍ਰੈਲ ਮਈ ਚੱਲ ਪਿਆ, ਸਾਢੇ ਤਿੰਨ ਸਾਲ ਸਾਨੂੰ ਪੂਰੇ ਹੋ ਗਏ ਇਸ ਮੁੱਦੇ ਤੇ ਲੜਦਿਆਂ ਨੂੰ।
ਹੋ ਜਾਓ ਅੰਕਲ ਜੀ, ਖੜੇ ਹੋ ਜਾਓ ਇੱਧਰ।
ਇਸ ਕਰਕੇ ਤੁਸੀਂ ਮਾੜਾ ਮਾੜਾ ਆਪਾਂ ਜਾਗਰੂਕ ਲੈਣਾ, ਅਵੇਅਰ ਹੋਣਾ, ਇਹ ਸਾਡੇ ਲਈ ਇੱਕ ਵੱਡਾ ਥੋੜਾ ਜਿਹਾ ਅਕਲ ਨੂੰ ਹੱਥ ਮਾਰਨ ਦੀ ਜ਼ਰੂਰਤ ਹੈ।
ਥੋੜਾ ਨੀਵੇਂ ਥਾਂ ਤੇ ਇਕੱਲਾ ਨਹੀਂ ਲੱਗਣਾ।
ਇੱਥੇ ਸਾਡੇ ਇਸ ਜਿਹੜਾ ਇਹ ਚੀਜ਼ ਨੂੰ ਲੋਕਾਂ ਨੂੰ ਜਾਗਰੂਕ ਕਰਨ ਦੇ ਨਾਲ ਅੱਜ ਬਹੁਤ ਵੱਡਾ punjab ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਾਂ ਹੋਰ ਥਾਵਾਂ ਦੇ ਵਿੱਚ, ਹੁਣ ਇਧਰੋਂ ਕੀ ਕਰਿਆ ਇਹਨਾਂ ਨੇ, ਸਮਝਣ ਵਾਲੀ ਗੱਲ ਹੈ। ਇੱਥੋਂ ਮੋਹਾਲੀ ਦੇ ਵਿੱਚੋਂ, ਜਲੰਧਰ ਦੇ ਵਿੱਚੋਂ ਠੱਗੀਆਂ ਮਾਰ ਕੇ, ਚੰਡੀਗੜ੍ਹ ਚੋਂ ਠੱਗੀਆਂ ਮਾਰ ਕੇ ਇਹਨਾਂ ਨੇ ਹੀ ਕਰਿਆ, ਇੰਨਾ ਜਾ ਕੇ ਹਨੂੰਮਾਨਗੜ੍ਹ 'ਚ ਦਫ਼ਤਰ ਖੋਲ੍ਹ ਲਏ। ਇਹ ਅਸਲ ਜਿਹੜਾ ਦੁਬਾਰਾ ਫਿਰ ਇਸ ਚੀਜ਼ ਦਾ ਗੁੱਸਾ ਜਿਹੜਾ ਜਾ ਕੇ ਹਰਿਆਣੇ ਦੇ ਲੋਕਾਂ ਨੂੰ ਠੱਗਣ ਲੱਗ ਗਏ। ਇਹਨਾਂ ਨੇ ਇੱਥੋਂ ਦਫ਼ਤਰ ਬੰਦ ਕੀਤੇ, ਉੱਧਰ ਵਗ ਗਏ।
ਇਸ ਕਰਕੇ ਇਹ ਸਾਰੀਆਂ ਜਿਹੜੀ ਕਿ ਲਹਿਰ ਖੜੀ ਕਰੀ ਹੈ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਲੋਕ ਜਾਗਣ, ਜਾ ਕੇ ਲੋਕਾਂ ਨੂੰ ਪ੍ਰਸ਼ਾਸਨ ਨੇ ਅੱਜ ਤੱਕ, ਮੈਂ ਇੱਕ ਗੱਲ ਕਹਿਣਾ ਚਾਹਣਾ ਵੀ ਜਿੰਨੇ ਵੀ ਠੱਗ ਏਜੰਟ ਨੇ, ਮੈਂ ਘੱਟੋ ਘੱਟ ਚਾਰ ਪੰਜ ਘੱਟੋ ਘੱਟ ਦੋ ਤਿੰਨ ਹਜ਼ਾਰ ਏਜੰਟ ਦੀ ਮੈਂ ਲਿਸਟ ਧਰ ਦਿੰਦਾ, ਪਰ ਸਰਕਾਰ ਮੂਹਰੇ ਸਰਕਾਰ ਨੇ ਕੰਮ ਚਲਾਇਆ ਹੋਇਆ। ਸਰਕਾਰ ਕਹਿੰਦੀ ਵੀ ਨਸ਼ਿਆਂ ਵਾਲਿਆਂ ਦੇ ਅਸੀਂ ਘੱਟ ਆਹਾਂਗੇ, ਇਹਨਾਂ ਦੇ ਵੀ ਘਰ ਨਹੀਂ ਢਹਿਣੇ ਚਾਹੀਦੇ। ਇਹਨਾਂ ਲੋਕਾਂ ਨਾਲ ਕਿੱਡੀ ਵੱਡੀਆਂ ਠੱਗੀਆਂ ਕਰੀਆਂ ਨੇਗੀਆਂ। ਆਹ ਆਪਣਾ ਇੱਥੋਂ ਆਇਆ ਕੀ ਆ ਉਹਦਾ ਨਾਂ, ਰੁਦਰਾਕਸ਼ ਗਰੁੱਪ। ਰੁਦਰਾਕਸ਼ ਗਰੁੱਪ ਨੇ ਘੱਟੋ ਘੱਟ ਨਹੀਂ ਨਹੀਂ ਕਰਦੇ ਦੋ ਤਿੰਨ ਚਾਰ ਹਜ਼ਾਰ ਕਰੋੜ ਦੀ ਠੱਗੀ ਹੈ ਰੁਦਰਾਕਸ਼ ਗਰੁੱਪ ਦੀ। ਰੁਦਰਾਕਸ਼ ਗਰੁੱਪ ਦੀ ਉਹਦਾ ਫੜ ਕੇ ਜੇਲ੍ਹ 'ਚ ਸਿੱਟਤਾ। ਉਹਨੇ ਠੱਗੀਆਂ ਮਾਰਨੀਆਂ ਬੰਦ ਨਹੀਂ ਕਰੀਆਂ। ਹਾਨੀ ਸਰ ਨੂੰ ਆਪਾਂ ਨੂੰ ਧਰਨਾ ਲਾਉਣਾ ਪਿਆ, ਫਿਰ ਉਹਨੂੰ ਅੰਦਰ ਕਰਾਉਣਾ ਪਿਆ, ਅੰਦਰ ਉਹਦਾ ਕਰਤਾ ਫੜ ਕੇ ਕੰਮ। ਹੁਣ ਕੀ ਜਿਹੜੀ ਉਹਦੀ ਪ੍ਰਾਪਰਟੀ ਜ਼ਬਤ ਕਰਕੇ ਉਹਦਾ ਘਰ ਸਰਕਾਰ ਢਾਹ ਨਹੀਂ ਸਕਦੀ? ਜਿਹੜੇ ਬੰਦੇ ਨੇ ਐਡੀ ਵੱਡੀ ਠੱਗੀ ਮਾਰੀ ਆ, ਦੋ ਤਿੰਨ ਹਜ਼ਾਰ ਕਰੋੜ ਦੀ ਠੱਗੀ ਆ, ਦੋ ਤਿੰਨ ਹਜ਼ਾਰ ਕਰੋੜ ਦੀ ਠੱਗੀ, ਕਿਹਦਾ ਨਹੀਂ ਘਰ ਢਾਹਣਾ ਚਾਹੀਦਾ? ਇਹਦੇ ਉੱਪਰ ਰਿਐਕਸ਼ਨ ਹੋਣਾ ਚਾਹੀਦਾ punjab ਸਰਕਾਰ ਵੱਲੋਂ।
ਕੀ ਨਾਮ ਤੋਂ ਹੈ?
ਇਸ ਕਰਕੇ ਇਹ ਜਿਹੜੀ ਸਾਡੀ ਲਹਿਰ ਆ, ਇਹ ਜਾਗਰੂਕਤਾ, ਨੌਜਵਾਨਾਂ ਨੂੰ ਕਿਵੇਂ ਬਚਾਉਣਾ, ਕਿਵੇਂ ਬਚਾ ਕੇ ਇੱਥੇ ਰੱਖਣਾ ਤੇ ਕਿਵੇਂ ਇਹਨਾਂ ਪ੍ਰਤੀ ਜੇ ਜਾਣਾ ਵੀ ਆ ਤੇ ਜਾਣ ਦੇ ਵੀ ਕੋਈ ਨਿਯਮ, ਕੋਈ ਰੂਲ ਹੋਣੇ ਚਾਹੀਦੇ ਨੇ, ਕੋਈ ਸਿਸਟਮ ਹੋਣਾ ਚਾਹੀਦਾ ਜਾਣ ਦਾ ਵੀ।
ਇੱਕ ਤੂੰ ਜਾਣਾ, ਇੱਕ ਹੋਰ ਜਾਣਾ, ਬਾਕੀ ਕਿੰਨੇ?
ਇਹ ਵੀ ਉਹੀ ਅਨਮੋਲ ਹੀ ਹੈ।
ਨਹੀਂ ਨਹੀਂ, ਹੋਰ
ਇਹ ਸਾਰੇ ਘੱਟੋ ਘੱਟ ਮੈਂ ਛੇ ਬੰਦਿਆਂ ਨੂੰ ਹੁਣ ਇੱਥੇ ਬੈਠੇ ਨੂੰ ਫੋਨ ਲਾ ਚੁੱਕਿਆ, ਉਹ ਸਾਰੇ ਹੀ ਕਰੀ ਨੇ ਅਸੀਂ ਆਫਿਸ ਹੈਂਡਓਵਰ ਕਰਿਆ, ਆਫਿਸ ਹੈਂਡਓਵਰ ਕਰਿਆ। ਬਾਈ ਜੀ ਤੁਸੀਂ ਹੈਂਡਓਵਰ ਨਾ ਕਰੋ, ਪਹਿਲਾਂ ਅਗਲੇ ਤੋਂ ਪੂਰੀ ਪੜਤਾਲ ਕਰਕੇ ਅਗਲੇ ਨੂੰ ਕਦੇ ਵੀ ਜਿਹੜਾ ਪਹਿਲਾਂ ਵਾਲਾ ਹਿਸਾਬ ਕਿਤਾਬ ਪੂਰਾ ਕਰੋ, ਫੇਰ ਤੁਸੀਂ ਹੈਂਡਓਵਰ ਕਰੋ ਜੇ ਕਰਨਾ ਹੀ ਸੀਗਾ। ਆ ਕੇ ਸਾਡੇ ਦਿੱਲੀ ਬੈਠੇ ਹੁੰਦੇ, ਲੜਾਈ ਲੜਨੀ ਆ ਕਿਵੇਂ, ਆਪਣੋ ਆਪ ਨੂੰ ਕਾਹਲੇ ਨਾ ਪਿਆ ਕਰੋ। ਆਹ ਮੁੰਡਾ ਲਿਖਣ
ਕੱਲ ਪਤਾ ਕੀ ਹੈ, ਕਈਆਂ ਦੇ ਪੈਸੇ ਉੱਤੇ ਐਡੇ ਹਰਾਮ ਨੇ, ਉਹਨਾਂ ਨੂੰ ਅੱਜ ਫੋਨ ਕਰ ਗੱਲਾਂ ਕੱਢੀ, ਦੱਸ ਕੇ ਨਹੀਂ ਗਏ, ਪੈਸੇ ਲੈ ਗਏ।
ਬਹੁਤ
ਲਿਖਾ ਤਾਂ ਜਾਓ ਸਾਡੇ ਐਡੇ ਚੂਤੀ ਹੈ।
ਇਹ ਚੀਜ਼ ਨੂੰ ਸਿੱਖ ਲਓ, ਅੰਦੋਲਨ ਕਿਵੇਂ, ਜਾਬਤੇ ਤੇ ਕਿਵੇਂ ਰਹਿਣਾ, ਜਾਬਤਾ ਬੜਾ ਜ਼ਰੂਰੀ ਆ। ਆਹ ਲਿਖਣਾ ਇਹਦਾ ਆ ਸੇਮ ਹੀ ਆ, ਆ ਸੇਮ ਹੀ ਆ ਲਿਖ ਸੇਮ ਤੇਰਾ ਗਿਆਰਾਂ ਫਿਰ ਇਹ ਨਹੀਂ ਹੈਗਾ, ਸੇਮ ਇਹ ਨਹੀਂ ਹੈਗਾ।
ਫਿਰਦੇ ਆ। ਕੀ ਨਾਮ ਹੈ? ਪਿੰਡ ਗੜਸ਼ੰਕਰ, ਜ਼ਿਲ੍ਹਾ ਬੋਲੋ।
ਲਾ ਹੈ ਮੇਰੇ ਤੇ ਪਰਚੇ ਪਏ ਪਏ ਨੇ, ਇਹਦੇ ਤੇ ਪਰਚੇ ਪਏ, ਸਾਡਾ ਕੀ ਹੈ? ਅਸੀਂ ਅੱਜ ਏਜੰਟਾਂ ਵਾਲੇ ਦੀ ਤਰੀਕ ਭੁਗਤ ਕੇ ਆਏ ਆ, ਏਜੰਟ ਨੇ ਪਰਚਾ ਕਰਾਇਆ ਹੋਇਆ, ਸਾਨੂੰ ਕੀ ਲੋੜ ਆ? ਐਂ ਕਰ ਆਪ ਇੱਕ ਦਸ ਮਿੰਟ ਵੀ ਨਹੀਂ ਖੜ ਸਕਦੇ।
ਬੱਤੀ ਸੱਤ ਸੌ ਉਨਾਸੀ ਹੋਰ ਬੋਲੋ ਬਈ।
ਮੈਂ ਕੀ ਬੋਲਣਾ, ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਇੰਨੇ ਚਿਰ ਤੋਂ ਜੋ ਬੋਲ ਰਹੀ ਹਾਂ। ਦਿਓ ਪੈਸੇ ਤਰੀਕ ਨੂੰ ਕੰਪਲੀਟ ਹੋ ਗਈ। ਇਹ ਕਹਿੰਦੀ ਦਸ ਤਰੀਕ ਤਾਂ ਹਲੇ ਆਈ ਨਹੀਂ। ਇਹਨੂੰ ਐਕਚੁਅਲ 'ਚ ਮੇਰਾ ਕੇਸ ਹੀ ਨਹੀਂ ਪਤਾ ਕਿ ਤੂੰ ਕਿਸ ਬਿਹਾਫ ਤੇ ਮੇਰੇ ਨਾਲ ਗੱਲ ਕਰ ਰਹੀ ਹੈ। ਉਹ ਥੋੜਾ ਨਾ ਸ਼ਾਂਤੀ ਨਾਲ ਗੱਲ ਕਰੋ, ਐਦਾਂ ਮੈਂ ਫੋਨ ਤੇ ਮੈਨੂੰ ਖਾਣਾ ਤਾਂ ਨਹੀਂ ਹੈ ਤੁਸੀਂ। ਮੈਂ ਤੁਹਾਨੂੰ ਇਹ ਕਿਹਾ ਕਿ ਮੈਂ ਦਸ ਦਿਨ ਲਏ ਸੀ ਤੁਹਾਨੂੰ।
ਉੱਥੇ ਹੋ ਗਿਆ, ਕਹਿੰਦੇ ਸੋਮਵਾਰ ਤੱਕ ਵੇਟ ਕਰੋ। ਇਹ
ਰਿਫੰਡ ਐਪਲੀਕੇਸ਼ਨ ਮੈਡਮ ਬਾਈ ਤਰੀਕ ਦੀ ਦਿੱਤੀ ਹੋਈ ਆ, ਦਸ ਦਿਨ ਕੰਪਲੀਟ ਹੋ ਗਏ ਆ। ਇਹ ਤਾਂ ਕੋਈ ਜਨਾਨੀ ਨੂੰ ਫੜਾਤਾ ਫੋਨ ਇਹਨਾਂ ਨੇ।
ਤੂੰ ਦੱਸ ਕਰ ਮੇਰੇ ਪੈਸੇ ਨੇ।
ਦੇ ਥਰੂ ਪੈਸੇ ਹੋਏ ਸੀਗੇ, ਉਹ ਹਟ ਗਿਆ, ਉਹ ਆ- ਉਹ ਨਹੀਂ ਆ ਰਿਹਾ ਨਾ, ਉਹ ਉਦੋਂ ਬੰਦਾ ਨਹੀਂ ਆ ਰਿਹਾ ਜੀ, ਇਹ ਚੱਕਰ ਹੈ।
ਹਾਂ, ਸੁਣੋ ਸੁਣੋ ਵੀਰੇ, ਸੁਣੋ, ਮੈਂ ਨਾ ਮੈਂ ਮੈਂ ਤੇ ਭਾਨਾ ਵੀਰ ਦੋਨੇ ਬੈਠੇ ਚੌਂਤੀ, ਮੇਰਾ ਨਾਮ ਮਹਿੰਗਾ ਹੈ, ਅਸੀਂ ਉਹਨਾਂ ਟੀਮ ਦੇ ਹਾਂ। ਮੈਂ ਇਹਨਾਂ ਨੂੰ ਭੇਜਦਾ ਤੁਹਾਡੇ ਕੋਲੇ।
ਹਾਂਜੀ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਮੋਹਾਲੀ ਦੇ ਠੱਗਾਂ ਵੱਲੋਂ ਜੋ ਇਹਨਾਂ ਲੋਕਾਂ ਦੇ ਜੋ ਪੈਸੇ ਲੁੱਟੇ ਗਏ ਨੇ ਜਾਂ punjab ਦੇ ਵਿੱਚ ਹੋਰ ਵੀ ਠੱਗਾਂ ਵੱਲੋਂ punjab ਦੇ ਲੋਕਾਂ ਨਾਲ ਠੱਗੀਆਂ ਮਾਰ ਕੇ ਬਹੁਤ ਸਾਰੇ ਪੈਸੇ ਲੁੱਟੇ ਗਏ ਨੇ, ਜੋ ਵੀ ਇਸ ਠੱਗ ਏਜੰਟਾਂ ਖਿਲਾਫ bhana sidhu ਵੱਲੋਂ ਮੁਹਿੰਮ ਚਲਾਈ ਗਈ ਹੈ ਤੇ punjab ਦੇ ਬਹੁਤ ਸਾਰੇ ਲੋਕਾਂ ਦੇ ਪੈਸੇ ਵੀ ਕਢਵਾ ਕੇ ਦਿੱਤੇ ਗਏ ਨੇ। ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।